preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਦੇਖੋ ਮੈਨੇ ਕਿੱਦਾਂ ਮੇਥੀ ਦਾ ਅਚਾਰ ਪਾਇਆ। ਮੈਂ ਸਾਰਾ ਪਲੇਟਫਾਰਮ ਖਾਲੀ ਕਰ ਲਿਆ ਅੱਜ, ਕੁਛ ਨਹੀਂ ਰੱਖਿਆ। ਇਹ ਮੇਥੀ ਦਾਣਾ, ਇਹਦੇ 'ਚ ਜਿਵੇਂ ਗੋਡਿਆਂ ਦੇ ਦਰਦ ਜਾਂ ਬੋਡੀ ਦੇ ਕਿਤੇ ਵੀ ਆਪਣੇ ਪੇਨ ਹੈ ਨਾ, ਜਾਂ ਫੇਸ ਤੇ ਚਮਕ, ਇੰਨੀ ਫੇਸ਼ੀਅਲ ਨਾਲ ਚਮਕ ਨਹੀਂ ਆਏਗੀ ਜਿੰਨਾ ਆਪਾਂ ਮੇਥੀ ਦਾਣਾ ਖਾਣ ਨਾਲ ਸਾਡੇ ਚਮਕ ਆਏਗੀ। ਕਈ ਤਾਂ ਤੁਸੀਂ ਬਾਹਰੋਂ ਤਾਂ ਫੇਸ਼ੀਅਲ ਕਰਾ ਲਓਗੇ, ਪਰ ਇੰਟਰਨਲ ਜਿਹੜਾ ਨਾ ਉਹ ਮੇਥੀ ਦਾਣੇ ਦੇ ਨਾਲ ਬਹੁਤ ਜ਼ਿਆਦਾ ਆਪਾਂ ਨੂੰ ਫਾਇਦਾ ਹੁੰਦਾ। ਇਸ 'ਚ ਓਮੇਗਾ 3 ਬਹੁਤ ਜ਼ਿਆਦਾ ਹੋਣ ਕਰਕੇ ਇਹ ਆਪਣੇ ਸਰੀਰ ਲਈ ਬਹੁਤ ਅੱਛਾ ਹੈ। ਅੱਜ ਆਪਾਂ ਮੇਥੀ ਦਾਣਾ ਸੁੱਕਾ ਅਚਾਰ ਬਣਾਉਂਦੇ ਹਾਂ। ਇਹ ਬਹੁਤ ਜ਼ਿਆਦਾ ਗੁਣਕਾਰੀ ਹੈ। ਕਿਉਂ ਗੁਣਕਾਰੀ ਹੈ? ਕਮਰ ਦਰਦ, ਸਰਦੀਆਂ 'ਚ ਅਕਸਰ ਲੋਕਾਂ ਤੋਂ ਸੁਣਿਆ ਪਿੱਠ ਦਰਦ ਹੋ ਰਹੀ ਹੈ, ਕਮਰ ਦਰਦ ਹੋ ਰਹੀ ਹੈ। ਸੋ ਅੱਜ ਆਪਾਂ ਇਹਦਾ ਅਚਾਰ ਬਣਾਉਂਦੇ ਹਾਂ ਡਰਾਈ। ਇਸ ਵਾਸਤੇ ਚਾਹੀਦਾ ਸਰੋਂ ਦਾ ਤੇਲ, ਕਿਉਂਕਿ ਕੋਈ ਵੀ ਅਚਾਰ ਹੈ ਨਾ ਉਹ ਸਰੋਂ ਦੇ ਤੇਲ 'ਚ ਹੀ ਬਣਦਾ, ਸਵਾਦ ਬਣਦਾ। ਬਣਾਉਣ ਨੂੰ ਤਾਂ ਤੁਸੀਂ ਘਿਓ 'ਚ ਵੀ ਬਣਾ ਸਕਦੇ ਹੋ, ਰਿਫਾਈਨਡ 'ਚ ਵੀ, ਬਟ ਜੋ ਅਸਲੀ ਸਵਾਦ ਆਉਂਦਾ ਨਾ ਚਟਕਾਰੇ ਵਾਲਾ, ਉਹ ਸਰੋਂ ਦੇ ਤੇਲ 'ਚ ਆਉਂਦਾ ਹੈ। ਇਹਦੇ 'ਚ ਆਪਾਂ ਹਿੰਗ ਪਾਵਾਂਗੇ, ਜਿਹੜੀ ਹੈ ਹਿੰਗ ਪਾ ਲਓ, ਇਹ ਆਪਦੀ ਮਰਜ਼ੀ, ਚਾਹੇ ਹਿੰਗ ਨਹੀਂ ਯੂਜ਼ ਕਰਨਾ ਚਾਹੁੰਦੇ ਅਵੋਇਡ ਵੀ ਕਰ ਸਕਦੇ ਆ। ਵਾਈਟ ਵਿਨੇਗਰ ਹੈ, ਉਹ ਮੈਂ ਨਹੀਂ ਪਾ ਰਹੀ ਕਿਉਂਕਿ ਉਹਦੇ ਨਾਲ ਬਹੁਤ ਜਲਦੀ ਗਲਾ ਪਕੜਿਆ ਜਾਂਦਾ ਹੈ ਕਈਆਂ ਦਾ। ਤੇ ਇਹ ਹੈ ਕਿ ਅੱਜ ਕੱਲ੍ਹ ਤਾਂ ਥੋੜ੍ਹਾ ਅਵੋਇਡ ਹੀ ਕਰੋ, ਕੋਈ ਵਿੰਟਰਸ ਹੈ ਤੇ ਵੀ ਸਰਦੀਆਂ ਵਿੱਚ ਖਾਂਸੀ ਲੱਗ ਜਾਂਦੀ ਹੈ, ਮੂੰਗਫਲੀ ਖਾਂਦੇ ਹਾਂ ਆਪਾਂ, ਬਹੁਤ ਜ਼ਿਆਦਾ ਚੀਜ਼ਾਂ ਇੱਦਾਂ ਦੀਆਂ ਖਾਂਦੇ ਹਾਂ, ਪਿੰਨੀਆਂ ਵਗੈਰਾ, ਤੇ ਉਹਨਾਂ ਵਾਸਤੇ ਵੀ ਆਪਣੇ ਆਪ ਨੂੰ ਠੀਕ ਰੱਖਣਾ ਵੀ ਜ਼ਰੂਰੀ ਹੈ। ਮੇਥੀ ਦਾਣਾ ਲਿੱਤਾ ਇੱਕ ਕੌਲੀ, ਇਹ ਵਾਲੀ ਛੋਟੀ ਕੌਲੀ ਜਿਹੜੀ ਡਿਨਰ ਸੈੱਟ ਦੀ ਆਮ ਕੌਲੀ ਹੁੰਦੀ ਹੈ ਨਾ, ਉਸ ਕੌਲੀ ਦੀ ਆਪਾਂ ਛੋਟੀ ਲੈ ਲਈ। ਇਹ ਇੱਕ ਚਮਚ ਦੇਗੀ ਮਿਰਚ, ਇਹ ਕਸ਼ਮੀਰੀ ਲਾਲ ਮਿਰਚ ਵੀ ਹੈ ਤੇ ਦੇਗੀ ਵੀ ਹੈ, ਅੱਧੀ ਕਸ਼ਮੀਰੀ ਹੈ ਲਾਲ ਮਿਰਚ ਹੈ ਤੇ ਅੱਧੀ ਦੂਸਰੀ ਹੈ, ਤਾਂ ਜੋ ਆਪਾਂ ਵਿੱਚ ਹਰੀ ਮਿਰਚ ਨਹੀਂ ਪਾਣੀ। ਤੇ ਇਹ ਆਪਾਂ ਨਮਕ ਹੈ, ਇਹ ਵੀ ਆਪਣਾ, ਇਹ ਦੇਖੋ ਇਹ ਨਮਕ, ਇਹ 2 ਚਮਚ ਹੈ, ਇਸੇ ਚਮਚ ਦੇ ਨਾਲ ਸਾਰਾ ਕੁਛ ਹੈ। 2 ਚਮਚ ਹਲਦੀ, 3 ਚਮਚ ਸੌਂਫ, 3 ਚਮਚ ਕਲੌਂਜੀ। ਆਪਣੇ ਮੇਥੀ ਦਾਣੇ ਵਾਸਤੇ ਮਸਾਲੇ ਕਿਹੜੇ ਹੈ? ਸਿਰਫ ਸੌਂਫ ਤੇ ਕਲੌਂਜੀ, ਬਾਕੀ ਤੇ ਪੈਣੇ ਹੀ ਪੈਣੇ ਹੈ, ਨਮਕ, ਹਲਦੀ, ਮਿਰਚ ਤੇ ਸਰੋਂ ਦਾ ਤੇਲ। ਇਹ ਤਾਂ ਕਾਮਨ ਗੱਲਾਂ ਹੈ ਨਾ, ਆਪਾਂ ਨੂੰ ਹਰ ਇੱਕ ਚੀਜ਼ 'ਚ ਲੋੜ ਹੈ। ਤੇ ਹੀਰੋ ਹੈ ਆਪਣਾ ਮੇਥੀ ਦਾਣਾ। ਆਪਾਂ ਮੇਥੀ ਦਾਣੇ ਦਾ ਤਾਂ ਅਚਾਰ ਹੀ ਬਣਾ ਰਹੇ। ਸੋ ਇਹ ਕਿਸ ਤਰ੍ਹਾਂ ਬਣਦਾ, ਉਹ ਝਟਪਟ ਬਣ ਜਾਏਗਾ ਔਰ ਜਿੰਨੀ ਝਟਪਟ ਇਹ ਬਣੇਗਾ ਉਸ ਤੋਂ ਵੀ ਜ਼ਿਆਦਾ ਝਟਪਟ ਇਹ ਖਤਮ ਹੋ ਜਾਏਗਾ। ਜਦੋਂ ਹੀ ਖਤਮ ਹੋਏ ਦੁਬਾਰਾ ਬਣਾ ਲਓ, ਜਦੋਂ ਖਤਮ ਹੋਏ ਦੁਬਾਰਾ ਬਣਾ ਲਓ। ਇਹ ਜ਼ਰੂਰੀ ਨਹੀਂ ਕਿ ਤੁਸੀਂ ਪਹਿਲਾਂ ਹੀ ਬਣਾ ਕੇ ਰੱਖ ਲੈਣਾ। ਵੈਸੇ ਜੇ ਤੁਸੀਂ ਇਹਨੂੰ ਜ਼ਿਆਦਾ ਵੀ ਬਣਾ ਕੇ ਰੱਖਣਾ ਚਾਹੁੰਦੇ ਹੋ ਨਾ, ਜਿਵੇਂ ਮੈਂ ਤਾਂ ਇੱਕ ਕੌਲੀ ਬਣਾ ਰਹੀ ਹਾਂ, ਜੇ ਤੁਸੀਂ ਇਸੇ ਕੌਲੀ ਦੀ ਜਿਹੜੀ ਬੜੀ ਕੌਲੀ ਆ ਉਹ ਬਣਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਫੈਮਿਲੀ ਮੈਂਬਰਸ ਦੇ ਅਕੋਰਡਿੰਗ ਦੇਖ ਕੇ ਇਹਨੂੰ ਤੁਸੀਂ ਬਣਾ ਕੇ ਫਰਿੱਜ ਦੇ ਅੰਦਰ 6 ਮਹੀਨੇ ਰੱਖ ਸਕਦੇ ਹੋ। ਤੇ ਜੇ ਤੁਸੀਂ ਫਿਰ ਡਾਈਨਿੰਗ ਟੇਬਲ ਤੇ ਰੱਖਣਾ ਹੈ ਫਰਿੱਜ ਤੋਂ ਬਿਨਾਂ, ਵਿੰਟਰਸ ਹੈ, ਤੇ 3 ਮਹੀਨੇ ਨੂੰ ਕੁਛ ਨਹੀਂ ਹੁੰਦਾ, ਆਰਾਮ ਨਾਲ ਤੁਸੀਂ ਖਾਓ। ਕੋਈ ਸਬਜ਼ੀ ਹੈ ਜਾਂ ਨਹੀਂ ਹੈ, ਸਬਜ਼ੀ ਹੋਵੇ ਤਾਂ ਵੀ ਮੇਥੀ ਦਾਣੇ ਦਾ ਅਚਾਰ ਨਾਲ ਖਾਓ, ਦਿਨ 'ਚ ਇੱਕ ਟਾਈਮ ਤਾਂ ਜ਼ਰੂਰ ਖਾਓ।
ਹੋ ਸਕੇ ਤਾਂ ਬ੍ਰੇਕਫਾਸਟ ਕਰ ਲਓ। ਕੋਸ਼ਿਸ਼ ਕਰੋ ਵੀ ਇੱਕ ਟਾਈਮ ਇਹਨੂੰ ਜ਼ਰੂਰ ਖਾਓ, ਕਿਉਂਕਿ ਮੇਥੀ ਦਾਣਾ ਉਹ ਖਾਣਾ ਹਰ ਇੱਕ ਨੂੰ ਆਸਾਨ ਨਹੀਂ ਲੱਗਦਾ। ਚਾਹੇ ਪਾਣੀ 'ਚ ਬੋਇਲ ਕਰਕੇ ਖਾਣਾ ਜਾਂ ਰਾਤ ਨੂੰ ਭਿਗੋ ਕੇ ਖਾਣਾ ਜਾਂ ਫਿਰ ਦਹੀਂ 'ਚ ਪਾ ਕੇ ਖਾਣਾ, ਇੱਦਾਂ ਨਹੀਂ ਖਾਧਾ ਜਾਂਦਾ ਹਰੇਕ ਤੋਂ। ਇਹ ਹੈ ਕਿ ਇਹਦਾ ਅਚਾਰ ਤਾਂ ਹਰੇਕ ਤੋਂ ਖਾਧਾ ਜਾਂਦਾ ਹੈ, ਹੈ ਨਾ? ਆਪਾਂ ਅਚਾਰ ਦਿਨ 'ਚ ਇੱਕ ਟਾਈਮ ਤਾਂ ਜ਼ਰੂਰ ਖਾਈਏ। ਚਲੋ, ਇਹ ਦੇਖਦੇ ਕਿਸ ਤਰ੍ਹਾਂ ਬਣਿਆ ਸੀਗਾ। ਜਿੰਨਾ ਮੇਥੀ ਦਾਣਾ ਹੈ, ਉਸ ਤੋਂ ਡਬਲ ਪਾਣੀ ਆਪਾਂ ਲੈਣਾ ਹੈ। ਉਹ ਪਾਣੀ ਨੂੰ ਆਪਾਂ ਅੱਛੀ ਤਰ੍ਹਾਂ ਗਰਮ ਕਰ ਲੈਣਾ। ਜਦੋਂ ਪਾਣੀ ਉਬਲਣ ਲੱਗ ਜੇ, ਉਦੋਂ ਆਪਾਂ ਗੈਸ ਬੰਦ ਕਰ ਦੇਣਾ। ਇਹ ਭਗੋਨੇ 'ਚ ਆਪਾਂ ਇੱਕ ਪੈਨ ਦੇ ਵਿੱਚ ਆਪਾਂ ਪਾਣੀ ਨੂੰ ਗਰਮ ਕਰਨਾ ਰੱਖਤਾ ਹੈ। ਇਹਨੂੰ ਜਦੋਂ ਉਬਾਲਾ ਆਏਗਾ ਨਾ, ਉਸ ਤੋਂ ਬਾਅਦ ਉਹਦੇ 'ਚ ਆਪਾਂ ਮੇਥੀ ਦਾਣਾ ਪਾਣਾ ਹੈ। ਗੈਸ ਬੰਦ ਕਰਕੇ ਪਾ ਦੇਣਾ। ਪਾਣੀ ਉਬਲ ਗਿਆ। ਹੁਣ ਪਾਣੀ ਉਬਲਦੇ ਹੋਏ ਜਦੋਂ ਆਪਾਂ ਉਦੋਂ ਗੈਸ ਬੰਦ ਕਰ ਦੇਣੀ ਹੈ। ਤੇ ਹੁਣ ਜਿਵੇਂ ਮੈਂ ਗੈਸ ਬੰਦ ਕਰ ਦਿੱਤੀ ਹੈ, ਤੇ ਆਪਾਂ ਜਿਹੜਾ ਮੇਥੀ ਦਾਣਾ ਸੀ ਨਾ, ਉਹ ਆਪਾਂ ਇਹਦੇ 'ਚ ਪਾ ਦੇਣਾ ਉਬਲਦੇ ਪਾਣੀ ਦੇ ਵਿੱਚ। ਇਹਨੂੰ ਬਸ 5-7 ਮਿੰਟ ਆਪਾਂ ਇਹਦੇ ਵਿੱਚ ਇਹਨੂੰ ਪਾਣੀ 'ਚ ਹੀ ਰਹਿਣ ਦੇਣਾ। ਇਹਨੇ ਜਿੰਨਾ ਮੇਥੀ ਦਾਣਾ ਪਾਇਆ ਨਾ, ਇਸ ਨੂੰ ਇਹਨੇ ਡਬਲ ਹੋ ਜਾਣਾ। ਸੁੱਕਾ ਮੇਥੀ ਦਾਣਾ ਥੋੜ੍ਹਾ ਲੱਗਦਾ ਹੈ, ਜਦੋਂ ਆਪਾਂ ਨੂੰ ਗਰਮ ਪਾਣੀ 'ਚ ਪਾਇਆ, ਇਹਨੇ ਫੁੱਲ ਜਾਣਾ ਤੇ ਇਹਨੇ ਡਬਲ ਹੋ ਜਾਣਾ। ਇਹਨੇ ਡਬਲ ਨਾ ਲੱਗਣਾ ਸ਼ੁਰੂ ਹੋਣਾ, ਡਬਲ ਹੋ ਨਹੀਂ ਜਾਣਾ, ਇਹਨੇ ਫੁੱਲ ਜਾਣਾ। ਫੁੱਲ ਜਾਂਦਾ ਨਾ ਜਦੋਂ, ਤੇ ਹਰ ਚੀਜ਼ ਡਬਲ ਲੱਗਣ ਲੱਗ ਜਾਂਦੀ ਹੈ। ਸੋ ਆਪਾਂ ਨੇ ਇਹਨੂੰ ਇੱਦਾਂ ਹੀ ਢੱਕ ਕੇ ਰੱਖ ਦੇਣਾ। ਇਹਨੂੰ ਉੱਪਰੋਂ ਆਪਾਂ ਢੱਕ ਦਾਂਗੇ। ਮੇਥੀ ਦਾਣਾ ਹੋ ਗਿਆ, ਪਾਣੀ ਵਿੱਚ ਨੂੰ ਆਪਾਂ ਸਟ੍ਰੇਨ ਕਰ ਲੈਣਾ। ਇਹ ਪਾਣੀ ਆਪਾਂ ਸੁੱਟਣਾ ਨਹੀਂ ਹੈ, ਇਹ ਪਾਣੀ ਆਪਾਂ ਪੀ ਸਕਦੇ ਹਾਂ। ਮੈਂ ਪਲੇਟ ਇਸੇ ਲਈ ਰੱਖੀ ਸੀ ਤਾਂ ਜੋ ਇਹਦੇ ਵਿੱਚੋਂ ਮੇਥੀ ਦਾਣਾ ਗਿਰ ਸਕਦਾ। ਜੇ ਤੁਸੀਂ ਕੜਛੀ ਨਾਲ ਪਾਓਗੇ ਤਾਂ ਨਹੀਂ ਗਿਰੇਗਾ। ਜੇ ਮੈਂ ਪੈਨ ਦੇ ਨਾਲ ਪਾਇਆ ਸੀ, ਇਸੇ ਲਈ ਪਲੇਟ ਰੱਖੀ ਸੀ ਤਾਂ ਜੋ ਇਹਦੇ ਵਿੱਚ ਹੀ ਗਿਰੇ, ਤਾਂ ਆਪਾਂ ਯੂਜ਼ ਕਰ ਸਕਦੇ ਹਾਂ। ਫਿਰ ਇਹ ਮੇਥੀ ਦਾਣਾ ਆਪਾਂ ਸਾਰਾ ਪੁਣ ਕੇ, ਸਾਰਾ ਸਟ੍ਰੇਨ ਕਰਕੇ, ਇਹ ਜਿਹੜਾ ਪਾਣੀ ਸੀਗਾ, ਇਹ ਪਾਣੀ ਸੁੱਟਣਾ ਨਹੀਂ, ਦੱਸਿਆ ਨਾ। ਇਹਦੇ ਵਿੱਚ ਆਪਾਂ ਨਮਕ, ਚੁਟਕੀ ਜਿਹਾ ਨਮਕ ਪਾਣਾ, ਚੁਟਕੀ ਜਿਹੀ ਕਾਲੀ ਮਿਰਚ ਪਾ ਕੇ, ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਇਹਨੂੰ ਪੀ ਲਓ। ਨਹੀਂ ਦੇਸੀ ਘਿਓ ਪੀਣਾ ਚਾਹੁੰਦੇ, ਨਹੀਂ ਪਾਣਾ ਚਾਹੁੰਦੇ ਤਾਂ ਅਵੋਇਡ ਕਰ ਸਕਦੇ ਹੋ, ਪਰ ਇਸ 'ਚ ਨਮਕ ਤੇ ਕਾਲੀ ਮਿਰਚ ਪਾ ਕੇ ਇਹਨੂੰ ਜ਼ਰੂਰ ਪੀਓ, ਬਹੁਤ ਜ਼ਿਆਦਾ ਤੁਹਾਨੂੰ ਬੈਨੀਫਿਟ ਦੇਗਾ। ਉਹ ਮੇਥੀ ਦਾਣਾ ਜਿਹੜਾ ਆਪਾਂ ਛਾਨਿਆ ਸੀਗਾ, ਇਹਨੂੰ ਤੁਸੀਂ ਕੱਪੜੇ ਤੇ ਵੀ ਨਾ ਖਿਲਾਰ ਸਕਦੇ ਹੋ, ਕੋਟਨ ਦੇ ਕੱਪੜੇ ਤੇ ਖਿਲਾਰ ਲਓ। ਤੇ ਜੇਕਰ ਤਾਂ ਗਰਮੀਆਂ, ਇਹਨੂੰ ਬਾਹਰ ਪਾ ਸਕਦੇ ਹੋ ਧੁੱਪ 'ਚ, ਜੇ ਸਰਦੀਆਂ ਤੇ ਤੁਸੀਂ ਇਹਨੂੰ ਅੰਦਰ ਹੀ ਰੱਖ ਸਕਦੇ ਹੋ। ਬਟ ਇਹ ਹੈ ਤੇ ਜੇ ਜ਼ਿਆਦਾ ਪੱਖਾ ਚਲਾ ਲਓ, ਉਸ ਕਮਰੇ 'ਚ ਨਾ ਬੈਠੋ। ਬਟ ਜੇਕਰ ਜ਼ਿਆਦਾ ਸਨੋ ਵਗੈਰਾ, ਜ਼ਿਆਦਾ ਹੀ ਠੰਡ ਹੈ, ਤਾਂ ਤੁਸੀਂ ਇਹਨੂੰ ਡਰਾਈ ਰੋਸਟ ਕਰ ਸਕਦੇ ਹੋ। ਇਸ ਨੂੰ ਆਪਾਂ ਡਰਾਈ ਰੋਸਟ ਕਰਕੇ, ਗੈਸ ਮੀਡੀਅਮ ਤੱਕ ਰੱਖੋ, ਇਹਨੂੰ ਆਪਾਂ ਡਰਾਈ ਰੋਸਟ ਕਰ ਲੈਣਾ ਤਾਂ ਜੋ ਇਹ ਸੜੇ ਨਹੀਂ। ਬਸ ਇਹਨੂੰ ਆਪਾਂ ਹਲਕਾ, ਇਹਦੇ 'ਚ ਜਿਹੜੀ ਨਮੀ ਹੈ ਉਹਨੂੰ ਆਪਾਂ ਸੁਕਾ ਲੈਣਾ ਡਰਾਈ ਰੋਸਟ ਕਰਕੇ। ਗੈਸ ਤੇਜ਼ ਨਾ ਕਰਨਾ ਬਸ।
ਥੋੜ੍ਹੀ ਦੇਰ ਬਾਅਦ ਹੀ ਆਪਾਂ ਡਰਾਈ ਰੋਸਟ ਕਰਨ ਤੋਂ ਬਾਅਦ ਆਪਾਂ ਉਹਨੂੰ ਮੇਥੀ ਦਾਣਾ ਨੂੰ ਆਪਾਂ ਇੱਕ ਪਲੇਟ 'ਚ ਕੱਢ ਦਾਂਗੇ, ਤਾਂ ਜੋ ਇਹਦੇ 'ਚ ਠੰਡਾ ਹੋ ਜਾਏ। ਇਹ ਡਰਾਈ ਰੋਸਟ ਕਰਨ ਤੋਂ ਬਾਅਦ ਹੁਣ ਆਪਾਂ ਫਿਰ ਤੋਂ ਫਰਾਈ ਪੈਨ ਨੂੰ ਗੈਸ ਤੇ ਰੱਖਿਆ। ਇਹ ਤੁਸੀਂ ਸਟੀਲ ਦਾ, ਕਿਸੇ ਤਰੀਕੇ ਦਾ ਵੀ ਰੱਖ ਸਕਦੇ ਹੋ, ਤੇ ਮੈਂ ਇਹ ਰੱਖਿਆ। ਇਸ 'ਚ ਆਪਾਂ ਸਰੋਂ ਦਾ ਤੇਲ ਪਾ ਲਿਆ। ਜਿੰਨੀ ਕੌਲੀ ਮੇਥੀ ਦਾਣਾ ਸੀ ਨਾ, ਉਸ ਤੋਂ ਡਬਲ ਪਾ ਲਓ ਤੁਸੀਂ ਤੇਲ। ਜਿੱਦਾਂ ਆਪਾਂ ਅੰਬ ਦਾ ਅਚਾਰ ਨਹੀਂ ਪਾਉਂਦੇ, ਉਸ ਤਰ੍ਹਾਂ ਹੀ ਇਹ ਬਣਨਾ ਹੈ, ਕਿਉਂਕਿ ਅਚਾਰ ਤੇਲ ਜਿਹੜਾ ਹੈ, ਉਹ ਸਰੋਂ ਦਾ ਹਰ ਅਚਾਰ 'ਚ ਪੈਂਦਾ ਹੈ। ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਇਹਦੇ 'ਚ ਆਪਾਂ ਫਿਰ ਮੇਥੀ ਦਾਣਾ ਪਾਉਂਦੇ ਹਾਂ। ਦੇਖਿਓ ਕਿਸ ਤਰ੍ਹਾਂ ਬਣਦਾ। ਥੋੜ੍ਹੀ ਦੇਰ ਬਾਅਦ ਹੀ ਆਪਾਂ ਇਹਦੇ 'ਚ ਮੇਥੀ ਦਾਣਾ ਸਾਰਾ ਪਾ ਦੇਣਾ। ਜਿੰਨਾ ਆਪਾਂ ਗਰਮ ਪਾਣੀ 'ਚ ਕੀਤਾ ਸੀ ਨਾ, ਉਹਨੂੰ ਸਾਰੇ ਨੂੰ ਆਪਾਂ ਇਹਦੇ 'ਚ ਪਾ ਦੇਣਾ ਤੇਲ ਵਿੱਚ। ਜਦੋਂ ਆਪਾਂ ਸਰੋਂ ਦੇ ਤੇਲ 'ਚ ਪਾਏਂਗੇ ਨਾ, ਇਹਦਾ ਫਲੇਵਰ ਔਰ ਇਹਦਾ ਟੇਸਟ ਜਿਹੜਾ ਉਹ ਨਾਲ ਨਾਲ ਇਹਨੂੰ ਹਿਲਾਉਂਦੇ ਵੀ ਰਹਿਣਾ। ਇਹਨੂੰ ਜਿਵੇਂ ਆਪਾਂ ਪਾ ਰਹੇ ਹਾਂ ਨਾ, ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਇਹ ਨਹੀਂ ਕਿ ਉਹਨੂੰ ਇਹ ਕਰ ਲਈਏ ਤੇ ਬਾਕੀ ਜਿਹੜਾ ਕੱਚਾ ਰਹਿ ਜਾਏ। ਸੋ ਆਪਾਂ ਸਾਰੇ ਨੂੰ ਅੱਛੀ ਤਰ੍ਹਾਂ ਹਿਲਾਉਂਦੇ ਰਹਿਣਾ। ਇਹਦੇ ਵਿੱਚ ਆਪਾਂ ਹੁਣ ਦੇਗੀ ਜਿਹੜੀ ਲਾਲ ਮਿਰਚ ਹੈ ਉਹ ਪਾਤੀ, ਕਲੌਂਜੀ ਪਾਤੀ। ਕਲੌਂਜੀ ਦੇ ਨਾਲ ਖੱਟਾਪਨ ਆਏਗਾ ਥੋੜ੍ਹਾ ਇਹਦੇ 'ਚ। ਫਿਰ ਇਹਦੇ 'ਚ ਆਪਾਂ ਸੌਂਫ ਪਾ ਦੇਣੀ ਹੈ, ਥੋੜ੍ਹੀ ਸੌਂਫ ਪਾ ਦੇਣੀ ਹੈ। ਇਹਨਾਂ ਮਸਾਲਿਆਂ ਨੂੰ ਅੱਛੀ ਤਰ੍ਹਾਂ ਆਪਾਂ ਮਿਕਸ ਕਰਤਾ। ਇਸ ਤੋਂ ਬਾਅਦ ਇਹਦੇ 'ਚ ਹੀ ਆਪਾਂ ਨਮਕ ਤੇ ਹਲਦੀ ਵੀ ਪਾ ਦੇਣੀ, ਜਿਹੜੀ ਆਪਾਂ ਇੱਕ ਦੋ ਦੋ ਚਮਚ ਕੱਢੀ ਸੀ ਨਾ। ਗੈਸ ਮੀਡੀਅਮ ਹੀ ਰੱਖਣਾ। ਇਹ ਦੇਖੋ, ਬਹੁਤ ਤੇਜ਼ ਨਾ ਗੈਸ ਕਰਨਾ। ਇਹਨੂੰ ਹਿਲਾਉਂਦੇ ਰਹੋ। ਖੁਸ਼ਬੂ ਵੀ ਆਣੀ ਸ਼ੁਰੂ ਹੋ ਜਾਣੀ ਤੁਹਾਡੀ ਰਸੋਈ 'ਚ, ਕਿਉਂਕਿ ਮੇਥੀ ਦਾਣੇ ਦੇ ਵਿੱਚ ਤਾਂ ਬਹੁਤ ਗੁਣ ਹੁੰਦੇ ਆ, ਸਭ ਨੂੰ ਹੀ ਪਤਾ ਹੈ। ਜੇ ਤੁਹਾਨੂੰ ਤੇਲ ਘੱਟ ਲੱਗ ਰਿਹਾ, ਜਿਵੇਂ ਮੈਨੂੰ ਘੱਟ ਲੱਗ ਰਿਹਾ, ਤੇ ਮੈਂ ਥੋੜ੍ਹਾ ਜਿਹਾ ਤੇਲ ਹੋਰ ਪਾ ਦਿੰਦੀ ਹਾਂ। ਤੇ ਤੁਸੀਂ ਇਸ 'ਚ ਹਿੰਗ ਵੀ ਪਾ ਸਕਦੇ ਹੋ। ਮੈਂ ਥੋੜ੍ਹਾ ਤੇਲ ਹੋਰ ਪਾ ਰਹੀ ਹਾਂ, ਕਿਉਂਕਿ ਮੈਨੂੰ ਘੱਟ ਲੱਗ ਰਿਹਾ ਸੀ, ਕਿਉਂਕਿ ਮੇਥੀ ਦਾਣਾ ਡਬਲ ਹੋ ਜਾਂਦਾ ਹੈ। ਤੇ ਇਹ ਨਾ ਸੋਚਣਾ ਵੀ ਇਹ ਤਾਂ ਤੇਲ ਗਰਮ ਨਹੀਂ ਸੀ, ਇਹ ਨਾਰਮਲ ਸੀਗਾ। ਇਹਨੇ ਇਹਦੇ ਵਿੱਚ ਗਰਮ ਦੇ ਵਿੱਚ ਮਿਕਸ ਕੀਤਾ ਨਾ, ਤਾਂ ਬਹੁਤ ਜਲਦੀ ਇਹਨੇ ਗਰਮ ਹੋ ਜਾਣਾ, ਕਿਉਂਕਿ ਥੋੜ੍ਹਾ ਪਾਇਆ। ਜੇ ਜ਼ਿਆਦਾ ਪਾਉਂਦੇ ਫਿਰ ਤਾਂ ਹੁੰਦਾ, ਤੇ ਥੋੜ੍ਹਾ ਜਿਹਾ ਪਾਉਣ ਦੀ ਲੋੜ ਪਈ ਹੈ। ਇਹ ਦੇਖ, ਇਹਨੂੰ ਬਹੁਤਾ ਟਾਈਮ ਨਹੀਂ ਆਪਾਂ ਨੇ ਗੈਸ ਤੇ ਰੱਖਣਾ, ਸਿਰਫ 5-7 ਮਿੰਟ ਹੀ ਦੇਖ ਕੇ ਤੁਸੀਂ ਇਹਨੂੰ, ਜਦੋਂ ਤੁਹਾਨੂੰ ਲੱਗੇ ਨਾ ਤੇਲ ਛੱਡਣ ਲੱਗੇ, ਤੇਲ ਤੇ ਵੈਸੇ ਵੀ ਛੱਡਣ ਲੱਗ ਜਾਏਗਾ ਬਹੁਤ ਜਲਦੀ, ਪਰ ਜਦੋਂ ਤੁਹਾਨੂੰ ਲੱਗੇ ਕਿ ਹਾਂ, ਇਹ 5-7 ਮਿੰਟ ਹੋ ਗਏ, ਤੇਲ ਵੀ ਅੱਛਾ ਛੱਡਤਾ ਇਹਨੇ, ਖੁਸ਼ਬੂ ਵੀ ਅੱਛੀ ਆ ਰਹੀ ਹੈ, ਬਹੁਤ ਜ਼ਿਆਦਾ ਅੱਛੀ ਦੇਸੀ ਘਿਓ ਵਰਗੀ ਖੁਸ਼ਬੂ ਜਾਂ ਗੁੜ ਵਾਲੀ ਨਹੀਂ ਆਏਗੀ, ਜਦੋਂ ਆਪਾਂ ਗੱਚਕ ਵਗੈਰਾ ਬਣਾਉਂਦੇ ਆ ਜਾਂ ਕੋਈ ਪਿੰਨੀਆਂ ਬਣਾਉਂਦੇ ਆ, ਉਹਦੇ ਵਰਗੀ ਨਹੀਂ, ਬਟ ਇਹ ਮੇਥੀ ਦਾਣੇ ਦਾ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ ਕਿ ਹਾਂ, ਇੰਨਾ ਇਹ ਹੋ ਗਿਆ। 5 ਮਿੰਟ ਆਪਾਂ ਨੂੰ ਮੀਡੀਅਮ ਗੈਸ ਤੇ, ਤੇ ਆਪਾਂ ਗੈਸ ਦੀ ਫਲੇਮ ਬੰਦ ਕਰ ਦਈਏ। ਇਹਦਾ ਕੱਚਾਪਨ ਸਾਰਾ ਨਿਕਲ ਜਾਣਾ।
ਆਹ ਦੇਖੋ ਕਿਵੇਂ ਉੱਪਰ ਉੱਪਰ ਤੈਰ ਰਿਹਾ ਤੇਲ। ਹੁਣ ਆਪਾਂ ਗੈਸ ਬੰਦ ਕਰ ਦੇਣੀ ਹੈ। ਮੈਂ ਹਿੰਗ ਤੇ ਵਿਨੇਗਰ ਨਹੀਂ ਪਾਏ। ਜੇ ਤੁਸੀਂ ਹਿੰਗ ਤੇ ਵਿਨੇਗਰ ਪਾਣਾ ਚਾਹੁੰਦੇ ਹੋ, ਜਦੋਂ ਆਪਾਂ ਸਾਰੇ ਮਸਾਲੇ ਪਾਏ ਸੀ ਨਾ, ਉਦੋਂ ਹੀ ਤੁਸੀਂ ਵਿਨੇਗਰ ਪਾ ਸਕਦੇ ਹੋ। ਤੇ ਜਦੋਂ ਆਪਾਂ ਮੇਥੀ ਦਾਣਾ ਪਾਣਾ ਹੈ, ਉਸ ਤੋਂ ਪਹਿਲਾਂ ਤੁਸੀਂ ਹਿੰਗ ਵੀ ਪਾ ਸਕਦੇ ਹੋ। ਮੇਥੀ ਦਾਣੇ ਤੋਂ ਵੀ ਪਹਿਲਾਂ ਹਿੰਗ ਪਾ ਲਓ। ਜਦੋਂ ਤੇਲ ਲੱਗਿਆ, 2 ਕੁ ਮਿੰਟ ਹੋ ਗਏ, ਥੋੜ੍ਹੀ ਦੇਰ ਹੋ ਗਈ, ਤੇ ਤੁਸੀਂ ਉਦੋਂ ਅੱਧਾ ਕੁ ਚਮਚ ਜਾਂ ਉਸ ਤੋਂ ਵੀ ਥੋੜ੍ਹਾ, ਤੁਹਾਡੀ ਮਰਜ਼ੀ ਦੇ ਅਕੋਰਡਿੰਗ ਤੁਸੀਂ ਹਿੰਗ ਪਾ ਦਿਓ। ਹਿੰਗ ਪਾਉਣ ਤੋਂ ਬਾਅਦ ਮੇਥੀ ਦਾਣਾ ਪਾ ਕੇ ਫਿਰ ਸਾਰੇ ਮਸਾਲੇ ਪਾ ਲੈਣੇ ਆ। ਫਿਰ ਨਾਲ ਹੀ ਤੁਸੀਂ ਇਹਦੇ 'ਚ ਵਿਨੇਗਰ ਪਾ ਦੇਣਾ। ਇਹ ਥੋੜ੍ਹਾ ਜਦੋਂ ਠੰਡਾ ਹੋ ਜਾਏ ਥੋੜ੍ਹਾ ਬਹੁਤ, ਤੇ ਤੁਸੀਂ ਇਹਨੂੰ ਕਿਸੇ ਜਾਰ 'ਚ ਪਾ ਦੇਣਾ। ਮੈਂ ਤਾਂ ਹਮੇਸ਼ਾ ਆਪਣੇ ਜਾਰ 'ਚ ਰੱਖਦੀ ਹਾਂ, ਤੇ ਇਸ ਜਾਰ 'ਚ ਆਪਾਂ ਵਿਨੇਗਰ, ਇਹ ਵਾਲਾ ਮੇਥੀ ਦਾਣਾ ਦਾ ਜਿਹੜਾ ਅਚਾਰ ਹੈ, ਉਹ ਪਾ ਦੇਣਾ। ਵਿਨੇਗਰ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਮੈਂ ਤੁਹਾਨੂੰ ਦਿਖਾ ਤਾ ਕਿ ਹਿੰਗ ਵੀ ਪਾ ਸਕਦੇ ਹੋ ਤੇ ਤੁਸੀਂ ਵਿਨੇਗਰ ਵੀ ਪਾ ਸਕਦੇ ਹੋ, ਪਰ ਮੈਂ ਦੋਨੋਂ ਚੀਜ਼ਾਂ ਨਹੀਂ ਪਾਉਂਦੀ। ਵਾਈਟ ਵਿਨੇਗਰ ਹੈ ਨਾ, ਉਹ ਯੂਜ਼ ਹੁੰਦਾ ਇਹਦੇ 'ਚ। ਇਹ ਦੇਖੋ, ਥੋੜ੍ਹਾ ਬਹੁਤਾ ਠੰਡਾ ਹੋ ਵੀ ਗਿਆ। ਇਹ ਬਹੁਤ ਟਾਈਮ ਨਹੀਂ ਲਾਂਦਾ ਠੰਡਾ ਹੋਣ ਨੂੰ। ਜਿੱਦਾਂ ਹੀ ਠੰਡਾ ਹੋ ਜੇ ਤੇ ਆਪਾਂ ਇਹਨੂੰ ਜਾਰ 'ਚ ਸ਼ਿਫਟ ਕਰ ਦਿੰਦੇ ਹਾਂ। ਇਹ ਸਾਡਾ ਅਚਾਰ ਇਹਦੇ 'ਚ ਆਪਾਂ ਸਾਰਾ ਪਾ ਤਾ। ਇਹ ਦੇਖੋ, ਇੰਨਾ ਕੁ ਬਣੇ, ਕਿਉਂਕਿ ਮੈਂ ਜ਼ਿਆਦਾ ਨਹੀਂ ਬਣਾਉਂਦੀ, ਥੋੜ੍ਹਾ ਥੋੜ੍ਹਾ ਕਰਕੇ ਬਣਾਉਂਦੀ ਹਾਂ ਤੇ ਥੋੜ੍ਹਾ ਥੋੜ੍ਹਾ ਕਰਕੇ ਖਾ ਲੈਂਦੀ ਹਾਂ ਪਹਿਲਾਂ। ਜਦੋਂ ਇਹ ਖਤਮ ਹੁੰਦਾ ਹੈ ਤੇ ਫਿਰ ਆਪਾਂ ਹੋਰ ਬਣਾ ਲੈਂਦੇ ਹਾਂ। ਇਹਦੇ ਤਾਂ ਓਮੇਗਾ 3 ਹੈ ਔਰ ਕੋਲੇਸਟ੍ਰੋਲ, ਕਿੰਨਾ ਬਿਮਾਰੀਆਂ ਠੀਕ ਹੁੰਦੀਆਂ। ਬੀਪੀ ਵਾਲੇ ਖਾ ਸਕਦੇ, ਸ਼ੂਗਰ ਵਾਲੇ ਖਾ ਸਕਦੇ, ਸ਼ੂਗਰ ਨੂੰ ਕੰਟਰੋਲ ਹੁੰਦਾ ਇਹਦੇ ਨਾਲ। ਇਹ ਕਾਫੀ ਹੀ ਗੁਣਕਾਰੀ ਹੈ ਮੇਥੀ ਦਾਣਾ। ਜੇ ਕਿਸੇ ਨੂੰ ਜ਼ਿਆਦਾ ਵੀਕਨੈਸ ਫੀਲ ਹੁੰਦੀ ਹੈ ਕਿ ਮੇਰੀ ਲੱਤਾਂ 'ਚ ਤਾਕਤ ਨਹੀਂ ਹੈ, ਮੇਰੀ ਇੱਦਾਂ ਬਾਡੀ ਪੇਨ ਹੋ ਰਹੀ ਹੈ, ਜਦੋਂ ਦੇਖੋ ਸੁਸਤੀ ਜਿਹੀ ਆਈ ਰਹਿੰਦੀ ਹੈ ਜਿਨ੍ਹਾਂ ਨੂੰ, ਹੈ ਨਾ, ਵੀ ਚੱਲ ਮੈਂ ਥੋੜ੍ਹੀ ਦੇਰ ਹੋਰ ਲੇਟ ਲਾਂ ਮੰਜੀ 'ਤੇ, ਥੋੜ੍ਹੀ ਦੇਰ ਹੋਰ ਬੈੱਡ 'ਤੇ ਪੈ ਜਾਂ, ਉਹਨਾਂ ਵਾਸਤੇ ਇਹ ਬਹੁਤ ਅੱਛਾ ਹੁੰਦਾ ਮੇਥੀ ਦਾਣੇ ਦਾ ਅਚਾਰ, ਕਿਉਂਕਿ ਆਪਾਂ ਨੂੰ ਇਹ ਮਾਰਕੀਟ ਤੋਂ ਘੱਟ ਮਿਲਦਾ ਹੈ। ਬਟ ਇਹ ਹੈ ਕਿ ਮਿਲਦਾ ਹੀ ਨਹੀਂ, ਐਸੀ ਗੱਲ ਨਹੀਂ, ਬਹੁਤ ਘੱਟ ਮਿਲਦਾ ਹੈ। ਬਟ ਤੁਸੀਂ ਆਪ ਬਣਾਓ, ਬਹੁਤ ਈਜ਼ੀ ਹੈ ਬਣਾਉਣਾ, ਬਹੁਤ ਜਲਦੀ ਬਣ ਜਾਂਦਾ ਹੈ। ਵੀਡੀਓ 'ਚ ਬਣਾਉਂਦਿਆਂ ਟਾਈਮ ਲੱਗਿਆ, ਪਰ ਜਦੋਂ ਤੁਸੀਂ ਖੁਦ ਬਣਾਓਗੇ, ਬਹੁਤ ਜਲਦੀ ਬਣ ਜਾਏਗਾ। ਇੰਨੀ ਜਲਦੀ ਤਾਂ ਤੁਸੀਂ ਕੋਈ ਚਟਨੀ ਵੀ ਬਣਾ ਸਕਦੇ ਹੋ। ਜਿੰਨੀ ਜਲਦੀ ਚਟਨੀ ਬਣਦੀ ਹੈ ਨਾ, ਨਾਰੀਅਲ ਦੀ ਚਟਨੀ ਜਾਂ ਕਿਸੇ ਵੀ ਚੀਜ਼ ਦੀ ਚਟਨੀ, ਧਨੀਆ ਪੁਦੀਨੇ ਦੀ ਜਾਂ ਸਿਰਫ ਧਨੀਆ, ਕਿਸੇ ਕਿਸਮ ਦੀ ਵੀ ਚਟਨੀ ਬਣਾਉਂਦੇ ਹੋ, ਓਨੀ ਜਲਦੀ ਇਹ ਆਪਣਾ ਮੇਥੀ ਦਾਣੇ ਦਾ ਅਚਾਰ ਬਣ ਜਾਂਦਾ ਹੈ। ਤੁਹਾਨੂੰ ਇਹ ਮੇਰਾ ਮੈਥਡ ਅੱਛਾ ਲੱਗਦਾ ਹੈ ਬਣਾਉਣ ਦਾ? ਵੈਸੇ ਤਾਂ ਰੈਸਪੀ ਸਾਰੀ ਹੈਲਦੀ ਹੈ, ਬਹੁਤ ਜ਼ਿਆਦਾ ਹੈਲਦੀ ਰੈਸਪੀਜ਼ ਹੈ ਸਾਰੀਆਂ। ਔਰ ਇਹ ਹੈ ਕਿ ਕਿਸੇ ਵੀ ਤਰੀਕੇ ਨਾਲ ਆਪਣੇ ਅੰਦਰ ਪੌਸ਼ਟਿਕ ਚੀਜ਼ਾਂ ਦਾ ਜਾਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਅੱਛੀਆਂ ਲੱਗਦੀਆਂ ਤੇ ਤੁਸੀਂ ਇਹਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਖਾਸ ਕਰਕੇ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਮੇਰੀ ਹਰ ਵੀਡੀਓ ਤੁਹਾਨੂੰ ਸਭ ਨੂੰ ਪਹਿਲਾਂ ਤੁਹਾਡੇ ਕੋਲ ਪਹੁੰਚੇ ਔਰ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ, ਕਿਉਂਕਿ ਮੈਂ ਡੇਲੀ ਦੀ ਇੱਕ ਵੀਡੀਓ ਅਪਲੋਡ ਕਰਦੀ ਹਾਂ। ਜ਼ਰੂਰ ਦੇਖਿਆ ਕਰੋ।